ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Pind Punjab de channel ਤੇ ਤੁਹਾਡਾ ਸਵਾਗਤ ਹੈ। ਹੋਰ ਦੱਸੋ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਆ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਲਓ ਜੀ, ਆਪਾਂ ਆਪਣੇ ਚੈਨਲ ਪੰਜਾਬੀ ਕਾਰਨਰ ਵਾਸਤੇ ਵੀਡੀਓ ਬਣਾ ਕੇ ਹਟੇ ਆ, ਠੀਕ ਹੈ।
ਉਹਨੇ ਲਾਸਟ ਤੇ ਪਾ ਕੇ ਲਾਤੀ ਸਾਰਿਆਂ ਦੀ, ਇੱਕ ਅੱਧੇ ਤੇ ਪਾ ਕੇ ਸਾਰੇ ਨਹੀਂ, ਕੈਨੇਡਾ ਚ ਕਿਹੜੇ ਉਹਦੇ ਕੋਲ ਨਾ ਹੋਣਗੇ।
ਆ ਦੋ ਚਾਰ ਵਰਕਰ ਨਾ ਮੈਨੂੰ ਇੰਨਾ ਤੰਗ ਕਰਦੇ ਨੇ, ਸਹੀ ਗੱਲ ਆ, ਮੈਂ ਇਹਨਾਂ ਦੀ ਸਤਾਈ ਹੋਈ ਆ। ਮੇਰਾ ਨਾ ਅੱਜ ਉਹਨਾਂ ਤੇ ਪਾਰਾ ਚੜਿਆ ਹੋਇਆ, ਮੇਰੀ ਸ਼ਕਲ ਤੋਂ ਫਿਰ ਪਤਾ ਲੱਗ ਜਾਂਦਾ ਤੁਹਾਨੂੰ, ਹੈਨਾ, ਵੀ ਗੁੱਸੇ ਵਾਲਾ ਹੋਇਆ। ਕਿੰਨਾ ਮਰਜ਼ੀ ਇਹਨਾਂ ਨਾਲ ਮੱਥਾ ਮਾਰ ਲੈ, ਸੱਚੀ ਐਡੀ ਸਿਰ ਭਕਾਈ ਕਰਾਉਂਦੇ ਨੇ, ਐਡੀ ਸਿਰ ਭਕਾਈ ਕਰਾਉਂਦੇ ਨੇ। ਕੱਲਾ ਕੱਲਾ ਕੰਮ ਸਮਝਾ ਕੇ ਵੀ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ। ਜਦੋਂ ਵੀ ਆਉਂਦੇ ਨੇ ਮੈਂ ਘੰਟਾ ਘੰਟਾ ਕਲਾਸ ਲਾਉਣੀ ਆ ਵੀ ਇਹਦਾ ਐ ਕਰਨਾ, ਇਹਦਾ ਐ ਕਰਨਾ, ਇਹਦਾ ਐ ਕਰਨਾ, ਫੇਰ ਵੀ ਉਹੀ ਕੁਛ, ਫੇਰ ਵੀ ਉਹੀ ਕੁਛ। ਇਹ ਸੂਟਾਂ ਦੀ ਆਪਾਂ ਬਣਾ ਦਿੱਤੀ ਹੈ ਜੀ ਵੀਡੀਓ, ਇੱਕੋ ਕਸਟਮਰ ਦੇ ਸੂਟ ਨੇ ਸਾਰੇ ਇਹ। ਵੀਡੀਓ ਸ਼ਾਇਦ ਤੁਹਾਨੂੰ ਇਹਦੀ ਮੰਡੇ ਨੂੰ ਮਿਲੂਗੀ। ਹੋ ਵਾਹਿਗੁਰੂ। ਸ਼ਾਮ ਤੱਕ ਹੁੰਦੇ ਹੁੰਦੇ ਤਾਂ ਨਾ ਜਮਾਂ ਐ ਨਾ ਐਨਰਜੀ ਲੋ ਹੋ ਜਾਂਦੀ ਆ। ਇਹ ਪ੍ਰਿੰਟਡ ਸੂਟਾਂ ਦੀ ਵੀਡੀਓ ਵੀ, ਇਹਨਾਂ ਦੀ ਵੀਡੀਓ ਸ਼ਾਇਦ ਤੁਸੀਂ ਦੇਖ ਲਈ ਹੋਣੀ ਹੈ ਇਸ ਤੋਂ ਪਹਿਲਾਂ। ਦੇ ਦੇ ਹਰਦੀਪ, ਪੈਕ ਨਾ ਕਰ, ਮੈਂ ਰੀਲ ਬਣਾ ਦਿੰਦੀ ਹਾਂ ਇਹਨਾਂ ਦੀ ਸੂਟਾਂ ਦੀ। ਆ ਦੇ ਦੇ ਮੈਨੂੰ ਦੋ ਕੁ।
ਜਿਹੜੇ ਨਹੀਂ ਕੀਤੇ ਉਹਨਾਂ ਦੀ ਬਣਾ ਦੋ।
ਹਾਂ, ਬਣਾ ਦਿੰਦੇ ਤਿੰਨ ਚਾਰ। ਚਾਹ ਪੀਤੀ ਵੀ ਨਿਕਲ ਜਾਂਦੀ ਆ।
ਮੈਨੂੰ ਤਾਂ ਲੱਗ ਗਈ, ਮੈਂ ਅੱਜ ਦੁਪਹਿਰ ਵੀ ਚਾਹ ਪੀਤੀ ਨੂੰ।
ਕਿਉਂ?
ਹੋਰ।
ਐਡਾ ਤਾਂ ਤੂੰ ਕੱਪ ਚਾਹ ਦਾ ਪੀਤਾ।
ਅੱਧਾ ਕੱਪ ਦੀਦੀ, ਪਤਾ ਕੀ, ਕਿਤੇ ਕੱਲੇ ਬੈਠ ਕੇ ਤੇ ਗੱਪਾਂ ਮਾਰਦੇ ਪੀ ਲਿਆ, ਜਦੋਂ ਕੋਈ ਆ ਗਿਆ ਉਹ ਤਾਂ ਅਸੀਂ ਕਹਿੰਦੇ ਡੋਂਗੀ ਜੀ ਹੁੰਦੀ ਉੱਧਰ।
ਨਾ, ਮੈਂ ਤਾਂ ਵਧੀਆ ਲੱਗੀ ਚਾਹ। ਹੁਣ ਤਾਂ ਕਾਫੀ ਟਾਈਮ ਹੋ ਗਿਆ ਪਰ ਚਾਹ ਪੀਤੀ ਨੂੰ।
ਮੈਂ ਤਾਂ ਹੁਣ ਜਾ ਕੇ ਪਹਿਲਾਂ
ਉਦੋਂ ਬਾਅਦ ਜੇ ਵੀਡੀਓ ਵੂਡੀਓ ਬਣਾ ਕੇ ਵੀ ਨਾ ਲੱਗਦਾ ਹੁੰਦਾ ਵੀ ਕੁਰਸੀ ਤੇ ਬੈਠ ਕੇ ਵੀਡੀਓ ਬਣਾਉਣੀ ਆ, ਪਰ ਇਹਦਾ ਨਾ ਸਿਰ ਦਰਦੀ ਜੀ ਵਾਲਾ ਕੰਮ ਹੈ ਇਹ।
ਸਾਰਾ ਦਿਨ ਚਾਹ ਭਾਲਦੀ ਹੈ। ਮੈਂ ਤਾਂ ਘਰੇ ਜਾ ਕੇ ਪਹਿਲਾਂ ਕੱਪ ਚਾਹ ਦਾ ਬਣਾਉ।
ਹਾਏ ਰੱਬਾ। ਚਲੋ ਰੀਲਾਂ ਬਣਾ ਲਈਏ ਪਹਿਲਾਂ, ਫਿਰ ਗੱਲਬਾਤ ਕਰਦੇ ਆ।
ਖੜ ਜਾ। ਹੋਰ ਚੌਂਕ।
ਮੈਡਮ ਜੀ, ਸੂਟ ਦੇਖਣਾ ਸੀਗਾ ਜੀ, ਆਰਡਰ ਦੇਣਾ ਸੀ ਸੂਟ।
ਬਈ ਕੱਲ ਮੈਨੂੰ ਕਹਿੰਦੀ, ਹਾਂ ਹਾਂ, ਗੱਲ ਸੁਣ, ਮੈਂ ਕੱਲ ਮੈਨੂੰ ਕਹਿੰਦੀ ਹੈ ਨਾ, ਮੈਨੂੰ ਸੂਟ ਦਾ ਆਰਡਰ ਦੇਣਾ ਹੀ ਦੇਣਾ। ਮੈਂ ਆ ਗਈ, ਮੈਂ ਕੋਈ ਪਾਰਟੀ ਲਈ ਕੱਪੜਾ ਦੱਸ, ਕਹਿੰਦੀ ਕਾਟਨ।
ਮੈਨੂੰ ਪਤਾ ਨਹੀਂ।
ਮੈਡਮ ਜੀ, ਮੈਂ ਸੂਟ ਬਣਾਉਣਾ ਸ਼ਟਲ ਕਰੇਪ ਦੇ ਉੱਪਰ ਜੀ, ਹੈਂਡ ਵਰਕ ਦਾ ਸੂਟ ਬਣਾਉਣਾ ਵਿਦ ਪਿਓਰ ਔਰਗੈਂਜਾ ਟਾਈ ਡਾਈ ਦੁਪੱਟਾ ਜੀ, ਅਨਸਟਿਚ। ਤੇ ਮੈਨੂੰ ਸਟਾਰਟਿੰਗ ਪ੍ਰਾਈਸ ਦੱਸੋ ਜੀ, ਕਿੱਥੋਂ ਸ਼ੁਰੂ ਹੋਊਗਾ?
ਆ ਮੈਨੂੰ ਕਹਦੇ ਐ ਸਾਹਮਣੇ ਕਹੇ 10,000 ਰੁਪਏ ਦੇ ਧਰ ਪਹਿਲਾਂ ਤੁਸੀਂ, ਮੈਂ ਨਹੀਂ ਜਾਣਾਗਾ।
50,000 ਇੱਕ ਸੂਟ ਦਾ।
ਨਹੀਂ ਮੈਮ, ਸਟਾਰਟਿੰਗ ਪ੍ਰਾਈਸ ਕਿੰਨੀ ਹੈ ਹੈਂਡ ਵਰਕ ਦੀ?
50,000।
ਨਾ ਮੈਮ, 50,000 ਦਾ ਲਹਿੰਗਾ ਬਣ ਜਾਂਦਾ ਜੀ।
ਮੈਮ ਵੀਰੇ, ਇਹ ਫਿਰ ਮੈਮ ਬ੍ਰਾਂਡ ਆ ਜੀ।
ਤੂੰ ਤਾਂ ਦੇਖੀ, ਧਾਗਾ ਲੱਗ ਰਿਹਾ।
ਕਿੱਥੇ ਲੱਗ ਰਿਹਾ?
ਦੱਸ ਦੇ।
ਉਤਰ ਗਿਆ। LV ਤੋਂ ਛੋਟਾ ਬ੍ਰਾਂਡ ਨਹੀਂ ਹੈਗਾ ਮੈਮ ਇਹ।
ਮੈਮ, 50,000 ਤੋਂ ਅਸੀਂ ਸਾਡੇ ਬੁਟੀਕ ਤੇ ਲਹਿੰਗਾ, ਬ੍ਰਾਈਡਲ ਲਹਿੰਗਾ ਬਣਾ ਦਾਂਗੇ।
ਫਿਰ ਮੈਮ LV ਤੋਂ ਵੀ ਵੱਡਾ ਬ੍ਰਾਂਡ ਹੈ।
1 ਲੱਖ ਦੇ ਦੋ।
1 ਲੱਖ ਤੋਂ ਅਸੀਂ ਪੂਰਾ ਹੈਵੀ ਵਧੀਆ ਲਹਿੰਗਾ ਬਣਾ ਦਾਂਗੇ ਜੀ, ਜਾਲ ਦੁਪੱਟਾ।
ਮੈਮ ਫਿਰ ਨਾਰਮਲ ਬੁਟੀਕ ਨਾਲੋਂ ਅੱਡ ਆ ਨਾ ਇਹ ਸਮਝਦੇ ਨਹੀਂ ਹੈਗੇ।
ਮੈਮ, ਇੰਨਾ ਰੇਟ ਤਾਂ ਤੁਹਾਡਾ ਹਾਈ ਹੈ ਜੀ, ਹੋਰ ਦੱਸੋ ਕੁਛ।
ਨਹੀਂ, 50,000 ਹੀ ਆ।
ਸਭ ਤੋਂ ਸਸਤੀ ਚੀਜ਼ ਛੱਡ ਲਵੇ 10,000 ਦੀ ਆ।
ਇਹ ਬੁਟੀਕ ਵਾਲੇ ਤਾਂ ਮਹਿੰਗੇ ਨੇ ਜਵੰਦਾ ਬੁਟੀਕ ਤੇ ਜਾਂਦੇ ਅਸੀਂ। ਲਓ ਜੀ, ਇਹ ਤਾਂ ਹੋ ਗਿਆ ਹਾਸੀਆਂ ਖੇਡੀਆਂ। ਤੇ ਇੱਕ ਨਾ ਤੁਸੀਂ ਸਾਨੂੰ ਰੋਜ਼ ਕਮੈਂਟ ਕਰਦੇ ਸੀ, ਦੀਦੀ ਤੁਸੀਂ ਪੌੜੀ ਬਣਵਾ ਲਓ, ਪਿੱਛੋਂ ਬੇੜਾ ਹੱਥ ਨਹੀਂ ਆਉਂਦਾ, ਸਾਡੇ ਸੱਟ ਵੱਜੀ, ਸਾਡਾ ਬੇਟਾ ਡਿੱਗ ਗਿਆ, ਸਾਡੀ ਬੇਟੀ ਡਿੱਗ ਗਈ, ਮੈਂ ਡਿੱਗ ਗਈ, ਕੁਛ ਵੀ ਹੈ ਨਾ। ਤੇ ਰੋਜ਼ ਤੁਹਾਡੇ ਕਮੈਂਟਸ ਆਉਂਦੇ ਸੀ, ਦੀਦੀ ਤੁਸੀਂ ਪੌੜੀ ਬਣਵਾ ਲਓ। ਲਓ ਜੀ, ਫਿਲਹਾਲ ਫਾਈਨਲੀ ਆਪਣੀ ਪੌੜੀ ਬਣ ਗਈ ਹੈ, ਥੋੜਾ ਮੋਟਾ ਕੰਮ ਬਾਕੀ ਹੈ। ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਆਪਾਂ ਕਿਹੜੀ ਪੌੜੀ ਬਣਾਈ ਹੈ ਤੇ ਖਰਚੇ ਦਾ ਤਾਂ ਕੁਝ ਪਤਾ ਨਹੀਂ ਹਜੇ ਕੀ ਆਊਗਾ ਤੇ ਉਹਦੇ ਵਿੱਚ ਕੀ ਕੀ, ਸਾਰੀ ਗੱਲਬਾਤ ਆਪਾਂ ਚਲੋ ਉੱਥੇ ਜਾ ਕੇ ਕਰਦੇ ਹਾਂ ਅੰਦਰ, ਠੀਕ ਹੈ। ਪਲੀਜ਼ ਤੁਸੀਂ ਵਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਜੇ ਤੱਕ ਸਬਸਕ੍ਰਾਈਬ ਨਹੀਂ ਕਰਿਆ ਚੈਨਲ ਨੂੰ ਜਾਂ ਫੇਸਬੁੱਕ ਪੇਜ ਨੂੰ ਫੋਲੋ ਨਹੀਂ ਕਰਿਆ ਤਾਂ ਫੋਲੋ ਜ਼ਰੂਰ ਕਰ ਲਿਓ। ਮਾਸਟਰ ਜੀ ਦੇਣਗੇ ਜਾਣਕਾਰੀ। ਅੱਜ ਮਾਸਟਰ ਜੀ ਦੱਸੋ, ਕਿੰਨਾ ਕੁ ਪੈਸਾ ਪੂਸਾ ਲਾ ਦਿੱਤਾ?
ਪੈਸੇ ਲਗਾਈ ਦੇਗਾ ਹੋਰ।
ਪੈਸੇ ਹਜੇ ਲੈ ਕੇ ਨਹੀਂ ਗਿਆ ਉਹ, 30,000 ਤੋਂ ਪਹਿਲਾਂ ਲੈ ਗਿਆ। ਥੋੜੇ ਜਿਹੇ ਹੋਣਗੇ 30, ਪਤਾ ਨਹੀਂ 35,000 ਲੈ ਗਏ ਜੀ ਉਹ ਥੋੜੇ ਮੋਟੇ। ਆਜੋ ਤੁਹਾਨੂੰ ਦਿਖਾਈਏ ਪੌੜੀ। ਇਹ ਆਪਣਾ LED panel ਆ। ਇੱਕ ਦੋ ਮੈਨੂੰ ਕਮੈਂਟਸ ਆਏ ਸੀ ਤੁਹਾਡਾ LED panel ਆ ਬਹੁਤ ਖੂੰਜੇ 'ਚ ਚਲਾ ਗਿਆ। ਇਹ ਖੂੰਜੇ 'ਚ ਨਹੀਂ ਹੈਗਾ ਜੀ, ਵੱਡੀ ਵੱਡੀ LED ਲੱਗੂਗੀ, ਸਾਹਮਣੇ ਆਪਣੇ ਸੋਫਾ ਹੋਊਗਾ ਇੱਥੇ, ਠੀਕ ਹੈ। ਤਾਂ ਇਹ ਨਹੀਂ ਹੈਗਾ ਵੀ ਇਹ ਖੂੰਜੇ 'ਚ ਨਹੀਂ ਹੈਗਾ, ਆਰਾਮ ਦੇ ਨਾਲ ਆਪਾਂ ਇੱਥੇ ਬੈਠ ਕੇ ਦੇਖਾਂਗੇ। ਇੰਨਾ ਡਿਸਟੈਂਸ ਆ ਜਿਹੜਾ ਹੋਣਾ ਜ਼ਰੂਰੀ ਹੈਗਾ, ਕਿਉਂਕਿ ਵੱਡੀ LED ਲੱਗੂਗੀ, ਠੀਕ ਹੈ। ਇਹ ਹੈਗੀ ਹੈ ਜੀ ਆਪਣੀ ਪੌੜੀ। ਪੌੜੀ ਆਪਣੀ ਬਣਾਈ ਹੈ ਲੋਹੇ ਦੀ, ਆਪਾਂ ਸਾਰਾ ਦੇਸੀ ਲੋਹਾ ਲੱਗਿਆ, ਇਸ ਤਰ੍ਹਾਂ ਦੇ ਰੋਡ ਨੇ। ਇਹ ਡਿਜ਼ਾਈਨਿੰਗ ਆਪਾਂ ਨੂੰ ਉਹਨਾਂ ਨੇ ਦਿਖਾਈ ਸੀ ਵੀ ਤੁਸੀਂ ਕਿਸ ਤਰ੍ਹਾਂ ਦੀ ਡਿਜ਼ਾਈਨਿੰਗ ਤੁਹਾਨੂੰ ਚਾਹੀਦੀ, ਫੋਟੋਆਂ ਪਾਈਆਂ ਸੀ, ਆਪਾਂ ਇਹ ਪਸੰਦ ਕਰੀ ਸੀ ਵੀ ਇੱਕ ਆਹ ਸਾਨੂੰ ਚ ਪਸੰਦ ਆ, ਇੱਕ ਆਹ ਜੀ, ਠੀਕ ਹੈ। ਤੇ ਇਹ ਹੈ ਨਾ, ਤੁਸੀਂ ਇਹਨੂੰ ਇਸ ਤੋਂ ਬਿਜਲੀ ਵੀ ਰੱਖ ਸਕਦੇ ਹੋਗੇ। ਜਿਸ ਤਰ੍ਹਾਂ ਇੱਕ ਇੱਕ ਆਪਾਂ ਸਟੈਪ ਦੇ ਉੱਪਰ ਦੋ ਦੋ ਇਹ ਰੋਡ ਲਾਏ ਨੇ, ਤੁਸੀਂ ਇੱਕ ਸਟੈਪ ਤੇ ਇੱਕ ਵੀ ਲਗਵਾ ਸਕਦੇ ਹੋਗੇ, ਪਰ ਸਾਨੂੰ ਐਵੇਂ ਸੀ ਵਧੀਆ ਸੰਘਣੀ ਜਿਹੀ ਬਣਾਈ ਹੈ, ਠੀਕ ਹੈ। ਇਹਦੇ ਉੱਪਰ ਆਪਾਂ ਲਾਈ ਹੋਈ ਹੈ ਜੀ ਪੱਤੀ ਤੇ ਇਹਦੇ ਉੱਪਰ ਆਪਣੇ ਲੱਕੜ ਲੱਗੂਗੀ, ਜਿਹਨੂੰ ਕਿ ਆਪਾਂ ਪਾਲਿਸ਼ ਕਰਾਂਗੇ, ਠੀਕ ਹੈ। ਉਹਦੇ ਉੱਪਰ ਪਾਲਿਸ਼ ਹੋਊਗੀ ਤੇ ਇਹਨੂੰ ਫਿਰ ਰੰਗ ਹੋ ਜਾਊਗਾ। ਰੰਗ ਆਪਾਂ ਦੇਖ ਲਾਂਗੇ ਕਿਹੜਾ ਕਰਵਾਈਏ। ਲਓ ਜੀ, ਅੱਜ ਆਪਣੀ ਪੌੜੀ ਕੰਪਲੀਟ ਹੋ ਗਈ ਇਸ ਤਰ੍ਹਾਂ ਦੇ ਨਾਲ। ਤੇ ਉਹ ਕਹਿੰਦੇ, ਭਾਈ ਕਹਿੰਦੇ ਵੀ ਬਹੁਤ ਔਖਾ ਇਹਨੂੰ ਵੈਲਡਿੰਗ ਲਾਇਆ, ਕਿਉਂਕਿ ਵੀ ਇਹ ਦੇਗੀ ਲੋਹਾ ਜੀ, ਵੀ ਇਹਨੂੰ ਵੈਲਡਿੰਗ ਲਾਉਣਾ ਬਹੁਤ ਜ਼ਿਆਦਾ ਔਖਾ ਹੈ। ਇਹਦੇ ਵਿੱਚ ਡਿਜ਼ਾਈਨ ਆਪਣੀ ਪਸੰਦ ਦੇ ਨੇ ਜੀ, ਜਿਸ ਤਰ੍ਹਾਂ ਇਹ ਰੋਡ ਹੈ ਨਾ, ਆਪਾਂ ਚੌਰਸ ਪਵਾਇਆ ਹੈਗਾ, ਤੁਸੀਂ ਗੋਲ ਰੋਡ ਵੀ ਪਵਾ ਸਕਦੇ ਹੋ, ਠੀਕ ਹੈ। ਤੇ ਇੱਕ ਰੋਡ ਦਾ ਇਹ 2.5 ਕਿਲੋ ਵਜਨ ਹੈ, ਜਿਹੜਾ ਇਹ ਵਾਲਾ ਰੋਡ ਹੈ, ਇਹਦਾ 2.5 ਕਿਲੋ ਵਜਨ ਹੈ। ਆਪਾਂ ਗਿਣਤੀ ਕਰ ਲੈਂਦੇ ਹਾਂ ਕਿੰਨੇ ਰੋਡ ਲੱਗਣਗੇ।
ਨਾ, 2.5 ਕਿਲੋ ਕੱਟਿਆ ਵੀ ਥੋੜਾ ਜਿਹਾ, ਉਹਦਾ ਪੂਰਾ ਵੱਡਾ ਸੀ, ਉਹ ਚ ਮਾੜਾ ਮੋਟਾ ਕੱਟਿਆ ਵੀ ਹੋਊ।
ਉੱਪਰਲਾ ਤਾਂ ਪੂਰਾ 2.5 ਦਾ ਹੀ ਹੋਊਗਾ, ਉੱਚੇ ਲੱਗੇ ਨੇ।
ਉਹ ਚ ਵੀ ਕੱਟਿਆ ਹੋਊਗਾ।
ਤੇ ਇੱਥੇ ਆਪਣੇ ਲੱਕੜ ਦਾ ਉਹ ਲੱਗੂਗਾ ਜੀ ਥੱਲੋਂ, ਤੇ ਐਨ ਪੂਰਾ ਉੱਚਾ ਉਹਨੂੰ ਡਿਜ਼ਾਈਨਿੰਗ ਵਾਲਾ ਬਣਾਵਾਂਗੇ ਆਪਾਂ ਇੱਥੇ।
ਕਢਾਈ ਕਰਾ ਕੇ।
ਲੱਗ ਜੂਗਾ, ਕਢਾਈ ਵਾਲਾ ਬਣਾਵਾਂਗੇ ਵਧੀਆ। ਉੱਪਰ ਜਿਹੜੀ ਆਪਾਂ ਇਹਦੇ ਉਹ ਲੱਗੂਗੀ, ਇਸ ਤਰ੍ਹਾਂ ਕੀ ਬੋਲਦੇ ਨੇ?
ਪੱਤੀ ਟਾਈਪ ਹੀ ਹੋ ਗਿਆ।
ਪੱਤੀ ਟਾਈਪ ਕੁਛ ਵੀ, ਉਹਦੇ ਉੱਪਰ ਹੀ ਫਾਲਸ ਹੋਊਗੀ। ਆ ਜਾਓ ਜੀ। ਇੱਥੇ ਵੀ ਆਪਣੇ ਉਹੀ ਲੋਹੇ ਵਾਲਾ ਉਹ ਲੱਗੂ, ਉਹਦਾ ਲੱਕੜ ਵਾਲਾ ਲੱਗੂਗਾ, ਜਿਸ ਤਰ੍ਹਾਂ ਹੇਠਾਂ ਲੱਗੂਗਾ, ਇੱਥੇ ਵੀ ਆਪਾਂ ਲੱਕੜ ਵਾਲਾ ਲੱਗੂਗਾ। ਆ ਜਾਓ ਜੀ ਉੱਪਰ।
ਕਿਵੇਂ?
ਤੇ ਇੱਕ ਇੱਥੇ ਲੱਗੂਗਾ ਜੀ ਆਪਣੇ ਉਹ, ਠੀਕ ਹੈ। ਇਹ ਤਾਂ ਸਹੀ ਹੈ, ਰਿਪਨ ਕਹਿਣਾ ਡੈਡੀ ਨੇ ਆਹ ਵੱਲ ਨੂੰ ਉੱਚੀਆਂ ਕਰਾਉਣੀਆਂ।
ਜੇਲ੍ਹ ਹੈ।
ਰਿਪਨ ਕਹਿਣਾ ਡੈਡੀ ਨੇ ਜੇਲ੍ਹ ਬਣਾ ਦਿੱਤੀ, ਮਾਸੀ ਨੇ ਦੱਸਣਗੇ ਜੇਲ੍ਹ ਕਿਉਂ ਬਣਾਈ ਹੈ। ਹਾਂਜੀ।
ਆਹ ਪੱਤੀ ਲਾਉਣੀ ਨਹੀਂ।
ਇਹ ਨਹੀਂ ਛੱਡੀ।
ਇਹ ਹੁਣ ਕਰਾ।
ਡਿੰਪਲ ਵਾਸਤੇ ਖੜਾਈ ਹੋਈ।
ਹਾਂ, ਤਾਂ ਬਾਅਦ ਚੋਂ ਲਾ ਕੇ, ਪਹਿਲਾਂ ਨਹੀਂ ਹੈਗੀ ਸੀ, ਬਾਅਦ ਚੋਂ ਲਾਈ ਆ।
ਇਹ ਇੱਥੇ ਤੱਕ ਆਉਂਦੀ ਹੈ ਆਪਣੀ। ਇਹ ਨੀਚੇ ਕਿਉਂ ਕਰਾਈ ਹੈ? ਉਹ ਤਾਂ ਸਹੀ ਹੈ।
ਜਵਾਕ ਡਿੱਗ ਪੈਣਗੇ।
ਇਹ ਪਤਾ ਕਹਿੰਦੇ, ਇਹ ਜਵਾਕ ਹੀ ਲੱਤ ਧਰ ਕੇ ਉਲਟ ਜਾਂਦੇ ਨੇ। ਇਹ ਜਵਾਕ ਨੇ ਡਿੱਗਣਾ ਹੋਵੇ ਡਿੱਗੀ ਜਾਵੇ।
ਜਿਹਨੇ ਡਿੱਗਣਾ ਆਈਡੀ ਉਹ ਤਾਂ ਰਵੇ ਡੱਬ ਉਹ।
ਇਹ ਵੀ ਅਸੀਂ ਸੰਘਣੇ ਕਰਵਾਏ ਨੇ ਜੀ। ਕਈ ਵਾਰ ਜਵਾਕ ਕੀ ਕਰਦੇ ਨੇ, ਪਰ ਉਹ ਵੀਡੀਓ ਦੇਖਦੇ ਆ, ਸਿਰ ਫਸਾ ਲੈਂਦੇ ਨੇ ਜੀ। ਹੁਣ ਇਹਦੇ ਵਿੱਚ ਇੱਕ ਸਿਰ ਸੁਰ ਘੱਟ ਫਸੂਗਾ। ਠੀਕ ਹੈ, ਇਸ ਤਰ੍ਹਾਂ ਦੇ ਨਾਲ ਬਸ ਇਹਦੇ ਸਾਰੇ ਉੱਪਰ ਉਹ ਲੱਗ ਜੂਗੀ ਪੱਤੀ ਜੀ, ਤੇ ਉਹਤੇ ਪਾਲਿਸ਼ ਹੋ ਜੂਗੀ, ਇਸ ਤਰ੍ਹਾਂ ਦੀ। ਤੁਸੀਂ ਰੋਜ਼ ਕਹਿੰਦੇ ਸੀ ਡਰ ਲੱਗਦਾ ਸਾਨੂੰ, ਮੈਨੂੰ ਖੁਦ ਨੂੰ, ਮੈਨੂੰ ਰਿਪਨ ਤੋਂ ਬਹੁਤ ਡਰ ਲੱਗਦਾ ਸੀ। ਬਿਨੇ ਮੋਬਾਈਲ ਦੇਖਦਾ ਦੇਖਦਾ ਇੱਥੇ ਐਂ ਨਾ ਰੁੱਝੇ ਕਿਤੇ। ਲਓ ਜੀ, ਇਸ ਤਰ੍ਹਾਂ ਦੇ ਨਾਲ ਇਹ ਗਿਣਤੀ ਆਪਾਂ ਰੋਡ ਦੀ ਕਰ ਲੈਂਦੇ ਹਾਂ ਕਿ ਕੀ ਹੈਗੇ। ਇਹ ਤੁਸੀਂ ਆਪਣੀ ਪਸੰਦ ਅਨੁਸਾਰ ਪਵਾ ਸਕਦੇ ਹੋ। ਇਹ ਵਾਲੇ ਅਲੱਗ-ਅਲੱਗ ਡਿਜ਼ਾਈਨਾਂ ਦੇ ਆਉਂਦੇ ਨੇ। ਜੇ ਤੁਸੀਂ ਇਹਨਾਂ ਨੂੰ ਬਿਰਲੇ ਕਰਾਉਣਾ, ਬਿਰਲੇ ਕਰਵਾ ਸਕਦੇ ਹੋ ਜੀ, ਤੇ ਆਹ ਰੋਡ ਤੁਸੀਂ ਗੋਲ ਕਰਵਾ ਸਕਦੇ ਹੋ, ਜਿਵੇਂ ਵੀ ਤੁਹਾਨੂੰ ਠੀਕ ਲੱਗਦਾ ਹੈ। ਹੋਰ ਇਹਦੇ ਵਿੱਚ ਵਾਧੂ ਡਿਜ਼ਾਈਨ ਨੇ, ਮੈਂ ਸਕਰੀਨ ਤੇ ਫੋਟੋ ਫੋਟੋ ਲਾ ਦੂੰਗੀ, ਜਿਹੜੇ ਤੁਸੀਂ ਚਾਹੀਦੇ ਹੋਏ ਦੇਖ ਲਿਓ। ਮੈਂ ਕੋਸ਼ਿਸ਼ ਕਰੂੰਗੀ ਲਾਉਣ ਦੀ। ਆਪਾਂ ਆਹ ਰੋਡ ਗਿਣੀਏ ਕਿੰਨੇ ਨੇ? 2, 4, 6, 8, 10, 12, 14, 16, 18, 20, 22, 24, 26, 28, 30, 32, 34, 36, 38, 40, 42, 44, 46, 48, 48, 50, 52, 54, 56, 58, 60, 62, 64, 66, 68, 70, 72, 74, 76, 78, 80, 82, 84, 86, 88, 90, 91, ਆ ਜਾ। ਇਸ ਤਰ੍ਹਾਂ ਦੀ ਪੌੜੀ ਹੈ। ਪੌੜੀ ਦੇ ਚੱਕਰ ਤੇ ਪਸੀਨੋ ਪਸੀਨੀ ਹੋ ਗਈ। ਇਹਦਾ ਰੇਟ ਨਾ ਜੇ ਤੁਸੀਂ ਘੱਟ ਕਰਵਾਉਣਾ ਜੀ, ਬਸ ਆ ਤੁਸੀਂ ਇੱਕ ਇੱਕ ਲਵਾ ਲਓ, ਇੱਕ ਪੌੜੀ ਇੱਕ ਸਟੈਪ ਤੇ ਇੱਕ, ਇਹਦਾ ਰੇਟ ਘਟ ਜੂਗਾ। ਜਿਵੇਂ ਇਹਦੇ ਆਪਾਂ ਡਿਜ਼ਾਈਨਿੰਗ ਕਰਵਾਈ ਹੈ ਹਨਾ, ਇਹਨੂੰ ਛੱਡ ਕੇ ਇਕੱਲਾ ਸੈਂਟਰ 'ਚ ਪਵਾ ਲਓ ਜਾਂ ਸੈਂਟਰ ਵਾਲਾ ਛੱਡ ਕੇ ਉੱਪਰ ਹੇਠਾਂ ਪਵਾ ਲਓ। ਇਹਦਾ ਆਪਣੇ ਸਾਰੇ ਆ, ਜਿੰਨਾ ਮਰਜ਼ੀ ਰੇਟ ਵਧਾ ਲਓ, ਜਿੰਨਾ ਮਰਜ਼ੀ ਰੇਟ ਘਟਾ ਲਓ। ਠੀਕ ਹੈ ਜੀ। ਲਓ ਜੀ, ਇਸ ਤਰ੍ਹਾਂ ਦੇ ਨਾਲ ਨੇ ਇਹ ਲੱਕੜ ਦੇ ਨਾਲ, ਉਹ ਵੀ ਤਾਂ ਤੋਂ ਉਹ ਜੁੜ ਜੂਗੀ, ਉਧਰੋਂ ਵੀ ਜੁੜ ਜੂਗੀ। ਫਿਰ ਆਪਾਂ ਤੁਹਾਨੂੰ ਟੋਟਲ ਦਿਖਾਵਾਂਗੇ ਵੀ ਕਿਸ ਤਰ੍ਹਾਂ ਦੀ ਬਣੀ। ਤੁਸੀਂ ਜ਼ਰੂਰ ਦੱਸਿਓ ਕਮੈਂਟ ਕਰਕੇ। ਤੇ ਆਹ ਆਪਣੇ ਇੱਥੇ ਦੀ ਲਾਈਟ ਲੱਗਿਆ ਕਰੂਗੀ, ਉਹ ਥੱਲੇ ਹੋਈ ਲਾਈਟ ਨਹੀਂ ਹੈਗੀ।
ਦੂਜੀ ਵੀ ਦੱਬ ਲਓ।
ਆਹ ਲਓ ਜੀ, ਇਹ ਆਪਾਂ ਨਾ ਜਿਵੇਂ ਸਾਰਾ ਰਾਤ ਨੂੰ ਸਾਰੀਆਂ ਲਾਈਟਸ ਆਫ ਕਰਕੇ ਕੱਲੀਆਂ ਪੌੜੀਆਂ ਲਾ ਦੇ, ਬਹੁਤ ਵਧੀਆ ਚਾਨਣ ਰਹਿੰਦਾ ਹੈ।
ਉੱਪਰੋਂ ਹੀ ਜਲਦੀ ਬੰਦ ਹੋ ਜਾਂਦੀ ਹੈ। ਜਦੋਂ ਲਾ ਕੇ ਉੱਪਰੋਂ ਬੰਦ ਹੋ ਜੂ।
ਅੱਛਾ, ਮਿੱਠਾ ਮਿੱਠਾ ਚਾਨਣ ਰੱਖਣਾ ਜਿਵੇਂ ਹਨਾ, ਤਾਂ ਹੋ ਜੂ। ਇੱਥੋਂ ਵੀ ਲਾਈਟ ਆਨ ਹੁੰਦੀ, ਉੱਪਰੋਂ ਆਫ ਹੁੰਦੀ ਆ।
ਹਾਂ, ਜਦੋਂ ਸੁੱਚ ਦੱਬ ਕੇ ਉੱਥੋਂ ਬੰਦ ਹੋ ਜੂ, ਉੱਥੋਂ ਲਾ ਕੇ ਉਰੋਂ ਆ ਕੇ ਨੀਚੇ ਆ ਕੇ ਬੰਦ ਹੋ ਜਾਂਦੀ ਹੈ।
ਇਹ ਆਪਾਂ ਔਨ ਆਫ ਵਾਲਾ ਇਸ ਤਰ੍ਹਾਂ ਰੱਖਿਆ ਹੋਇਆ। ਤੇ ਹੁਣ ਆਪਣੀ ਕਿਚਨ ਨੂੰ ਲੱਗੇ ਹੋਏ ਨੇ ਜੀ। ਕਿਚਨ ਫਿਰ ਜਦੋਂ ਕੰਪਲੀਟ ਹੋ ਜੂਗੀ, ਉਸ ਤੋਂ ਬਾਅਦ ਆਪਣਾ ਅਗਲਾ ਕੰਮ ਰਹਿ ਜੂਗਾ, ਇਹ ਪੌੜੀਆਂ ਦੇ ਥੱਲੇ ਵਾਲਾ ਰਹਿੰਦਾ ਆਪਣਾ ਕੰਮ ਹੇਠਾਂ। ਇੱਕ ਇਹ ਆਪਣਾ ਰਹਿੰਦਾ ਹੈਗਾ ਡਰਾਇੰਗ ਰੂਮ ਦੇ ਅੰਦਰ ਉਹ ਲਾਉਣੇ ਨੇ, ਗੋਲੇ ਗੋਲੇ ਲਾਉਣੇ ਨੇ, ਤੇ ਇੱਕ ਥੋੜੀ ਡਿਜ਼ਾਈਨਿੰਗ ਬਣਨੀ ਹੈ। ਇੱਕ ਸਾਡਾ ਹੇਠਾਂ ਵਾਲਾ
ਆ ਰਹਿ ਗਈ ਆਹ ਵਾਲੀ ਕੰਧ।
ਮੇਨ ਡੋਰ ਰਹਿੰਦਾ।
ਆਹਾ।
ਹਜੇ ਭਾਈ ਨੇ ਵਾਪਸ ਆਉਣਾ ਪਿਆ ਗਾ, ਗੋਲੇ ਗੋਲੇ ਲਾਉਣ ਵਾਲੇ। ਲਓ, ਇਸ ਤਰ੍ਹਾਂ ਦੇ ਨਾਲ ਆਪਣੀ ਪੌੜੀ ਹੈ ਜੀ, ਤੁਹਾਨੂੰ ਦਿਖਾ ਦਿੱਤੀ ਹੈ। ਇਹਦਾ ਖਰਚਾ ਖੁਰਚਾ ਹੈ ਤੁਹਾਨੂੰ ਦੱਸਾਂਗੇ। ਇੱਕ ਰੋਡ ਦਾ ਵਜਨ ਬਸ ਤੁਹਾਨੂੰ ਦੱਸਿਆ 2.5 ਕਿਲੋ ਆਏਗਾ, ਥੋੜੀ ਮੋਟੀ ਕੱਟ ਵੱਧ ਹੋਈ ਹੈ। ਪੈਸੇ ਕਿੰਨੀ ਉਹਦੀ ਲੇਬਰ ਆ, ਕੀ ਖਰਚਾ ਆਇਆ, ਆਪਾਂ ਤੁਹਾਨੂੰ ਫੇਰ ਦੱਸਾਂਗੇ, ਠੀਕ ਹੈ ਜੀ। ਤੇ ਅੱਜ ਕੱਲ੍ਹ ਇਹ ਪੌੜੀਆਂ ਚੱਲਦੀਆਂ ਨੇ, ਜੇ ਤੁਸੀਂ ਲੱਕੜ ਦੀ ਨਹੀਂ ਲਗਵਾਉਣੀ ਚਾਹੁੰਦੇ ਤਾਂ ਇਸ ਤਰ੍ਹਾਂ ਲੋਹੇ ਦੀ ਲਗਵਾ ਸਕਦੇ ਹੋ, ਨਹੀਂ ਸਿੰਪਲ ਲੱਕੜ ਦੀ ਜਾਂ ਸ਼ੀਸ਼ੇ ਵਾਲੀ ਲਗਵਾ ਸਕਦੇ ਹੋ, ਆਪਣੇ ਘਰ ਦੇ ਹਿਸਾਬ ਦੇ ਨਾਲ ਜੀ। ਜਿਵੇਂ ਆਪਣਾ ਕਲਾਸਿਕ ਲੁੱਕ ਦਿੱਤੀ ਆਪਾਂ ਘਰ ਨੂੰ, ਤਾਂ ਆਪਾਂ ਇਹ ਰੱਖੀ ਹੈ। ਜੇ ਮਾਡਰਨ ਨਾਲ ਸ਼ੀਸ਼ੇ ਵਾਲੀ ਵੀ ਸੋਹਣੀ ਲੱਗਦੀ ਹੈ, ਜਾਂ ਕਲਾਸਿਕ ਲੁੱਕ ਦੇ ਵਿੱਚ ਜਿਹੜੀ ਇੱਕ ਪਾਵਿਆਂ ਵਾਲੀ ਹੁੰਦੀ ਹੈ ਨਾ, ਲੱਕੜ ਦੇ ਪਾਵੇ ਹੁੰਦੇ ਨੇ, ਉਹ ਵੀ ਬਹੁਤ ਸੋਹਣੀ ਲੱਗਦੀ ਹੈ। ਅੱਗੇ ਤੁਹਾਡੀ ਚੁਆਇਸ ਹੈ। ਲੱਕੜ ਦੇ ਪਾਵੇ ਵਾਲੀ ਐ ਮੈਨੂੰ ਲੱਗਦਾ ਜ਼ਿਆਦਾ ਮਹਿੰਗੀ ਪਊਗੀ, 1.5-2 ਲੱਖ ਦੇ ਨੇੜੇ ਪੌੜੀ ਜਾਂਦੀ ਹੋਊਗੀ ਸ਼ਾਇਦ ਉਹ ਤਾਂ। ਬਾਕੀ ਦੇਖੋ।
ਸੋਹਣੀ ਆ ਲਾ ਦੇ ਉਹਨਾਂ ਨਾਲੋਂ ਵੱਧ।
ਹੈਂ?
ਸੋਹਣੀ ਆ ਵੱਧ।
ਇਹ ਸੋਹਣੀ ਲੱਗਦੀ ਹੈ। ਇਹ ਥੱਲੋਂ ਸਾਨੂੰ ਬਹੁਤ ਸੋਹਣੀ ਲੱਗਦੀ, ਇੱਥੋਂ ਮੈਨੂੰ ਵੀ ਲੱਗਦਾ। ਰਿਪਨ, ਉੱਪਰ ਨੂੰ ਕਰੀਂ ਕੈਮਰਾ। ਰਿਪਨ ਦਾ ਕਹਾਣਾ, ਕਹਿੰਦਾ ਮੰਮਾ ਇੱਥੋਂ ਤਾਂ ਜੇਲ੍ਹ ਲੱਗਦੀ ਹੁੰਦੀ ਹੈ ਕਈ ਵਾਰ, ਕਹਿੰਦਾ ਡੈਡੀ ਨੇ ਜੇਲ੍ਹ ਬਣਾਤੀ। ਚਲੋ ਕੋਈ ਗੱਲ ਨਹੀਂ। ਇਹ ਆਪਾਂ ਇੱਥੇ ਬੀਮ ਪਾਇਆ ਹੋਇਆ ਇਹ ਆਪਣਾ। ਆਪਾਂ ਨੂੰ ਆਇਆ ਜੇ ਸੱਚਾ ਆਉਣਾ ਹੋ ਗਿਆ, ਤੁਸੀਂ ਨੀਵਾਂ ਜਿਹਾ ਕਿਵੇਂ ਲੱਗਦਾ ਤੁਹਾਡਾ ਛੱਤ ਦੇ ਨਾਲੋਂ। ਇਹ ਆਪਣਾ ਬੀਮ ਹੈ ਜੀ, ਕਿਉਂਕਿ ਇਹ ਜ਼ਿਆਦਾ ਉਹ ਹੁੰਦੀ ਸੀ, ਮਾਸਟਰ ਜੀ ਕਹਿੰਦੇ ਬੀਮ ਜ਼ਰੂਰੀ ਹੈ, ਵੀ ਬੀਮ ਪਾਉਣਾ ਹਨਾ ਆਪਾਂ ਨੂੰ ਕਿ ਮਜ਼ਬੂਤੀ ਚਾਹੀਦੀ ਹੈ। ਦੇਖੋ ਪਸੀਨੋ ਪਸੀਨੀ ਹੋ ਗਏ ਪੌੜੀ ਦਿਖਾਉਂਦੇ ਆ। ਚੱਲੀਏ ਆਪਾਂ ਬੁਟੀਕ 'ਚ ਬੈਠੀਏ ਬੰਦੇ। ਉੱਠਣ ਦਾ ਟਾਈਮ ਹੋ ਗਿਆ, ਮੈਂ ਤਾਂ ਸਬਜ਼ੀ ਸੁਬਜ਼ੀ ਬਣਾਉਣ ਲੱਗਣਾ।
ਲਿਆ ਗੁੱਲੀ ਡੱਬੀ। ਲਓ ਜੀ, ਇਹ ਸਵੇਰ ਦਾ ਟਾਈਮ, ਆਪਾਂ ਸਫਾਈਆਂ ਕਰਨ ਲੱਗੇ ਹੋਏ ਆ ਤੇ ਅੱਜ ਸਾਨੂੰ ਸੰਡੇ ਦਾ ਲਾਲਚ ਹੈ ਵੀ ਇਹ ਨਾ ਬਾਹਲਾ ਕਬਾੜ ਜਿਹਾ ਪਿਆ ਸੀ, ਇਹ ਚੱਕ ਕੇ ਆਪਾਂ ਅੱਗ ਉੱਗ ਲਾ ਦਿੰਨੇ ਆਗੇ ਜੀ। ਤੇ ਤੁਹਾਨੂੰ ਪਤਾ ਹੁਣ ਕੱਚੀ ਪਿੱਲੀ ਰੁੱਤ ਹੈਗੀ, ਡਰ ਲੱਗਦਾ ਵੀ ਕੋਈ ਚੀਜ਼ ਨਾ ਅੰਦਰ ਵੜ ਜੇ, ਹਨਾ। ਸਾਡੇ ਹਰ ਸਾਲ ਆਉਂਦੇ ਨੇ ਬਾਬੇ, ਨਿਕਲੇ ਆਉਂਦੇ ਨੇ ਘਰੇ, ਇਸ ਕਰਕੇ ਜਿੰਨਾ ਕੁ ਕਬਾੜ ਹੋ ਸਕਦੇ ਆਪਾਂ ਲਾ ਦਿੰਦੇ ਆ ਜੀ। ਡੇਲੀ ਮੈਨੂੰ ਵੀ ਬਹੁਤ ਜ਼ਿਆਦਾ ਕੰਮ ਹੁੰਦਾ, ਸੰਡੇ ਨੂੰ ਨਾਲ ਮਾਸਟਰ ਜੀ ਲੱਗ ਜਾਂਦੇ ਨੇ, ਮਾੜਾ ਮੋਟਾ ਬੱਚੇ ਹੈਲਪ ਕਰਵਾ ਦਿੰਦੇ ਨੇ, ਉਹਦੇ ਫਿਰ ਇਸ ਤਰ੍ਹਾਂ ਦਾ ਕੰਮ ਕਰਨ ਵਾਲਾ ਹੋ ਜਾਂਦਾ। ਹੁਣ ਤਾਂ ਦੋ ਬੋਰੀਆਂ ਸਾਡੇ ਕੋਲੇ ਭਰੀਆਂ ਪਈਆਂ ਸੀ, ਹਨਾ। ਬੁਟੀਕ ਦੇ ਵਿੱਚ ਤੁਹਾਨੂੰ ਪਤਾ ਬਹੁਤ ਜ਼ਿਆਦਾ ਕਾਗਜ਼ ਹੁੰਦੇ ਨੇ, ਰੋਜ਼ ਦੀ ਰੋਜ਼ ਸੂਟਾਂ ਤੋਂ ਉਤਰਦੇ ਨੇ ਤੇ ਉਹ ਆਪਾਂ ਸਾਰਾ ਆਪਾਂ ਇੱਧਰ ਉੱਧਰ ਨਹੀਂ ਸਿੱਟਦੇ ਜੀ, ਇਹਨਾਂ ਨੂੰ ਆਪਾਂ ਸਾਰੇ ਨੂੰ ਅੱਗ ਲਾਵਾਂਗੇ। ਤੇ ਕਿਉਂਕਿ ਇੱਧਰ ਉੱਧਰ ਬਾਹਾਂ 'ਚ ਰੁਲਦੇ, ਬਾਣਾਂ 'ਚ ਰੁਲਦੇ ਕਾਗਜ਼ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਹੈਗੇ ਵੀ ਬਾਣਾਂ 'ਚ ਰੁਲੀ ਜਾਣ। ਇਹ ਜਦੋਂ ਆਪਣੇ ਇਕੱਠੇ ਹੋ ਜਾਂਦੇ ਨੇ, ਅੱਗ ਲਾ ਦਿੰਦੇ ਆਪਾਂ। ਤੇ ਇੱਕ ਦੋ ਮੈਨੂੰ ਕਮੈਂਟ ਆਉਂਦੇ ਹੁੰਦੇ ਨੇ ਵੀ ਅੱਗ ਲਾਉਣਾ ਵੀ ਪ੍ਰਦੂਸ਼ਣ ਹੈ, ਫਿਰ ਉਹਦਾ ਕੀ ਕਰੀਏ ਜੀ, ਹਨਾ। ਜੇ ਹੁਣ ਆਪਾਂ ਕਿਸੇ ਨੂੰ ਇਹ ਚੁਕਾ ਦਿੰਦੇ ਆ, ਰਾਹ 'ਚ ਕਿਤੇ ਬੋਰੀ ਸਿੱਟਤੀ, ਉਹ ਤਾਂ ਉਸ ਤੋਂ ਵੀ ਗੰਦੇ ਲੱਗਦੇ ਨੇ। ਇਹ ਹੁਣ ਐਵੇਂ ਮੱਚ ਤਾਂ ਜਾਣਗੇ। ਜਿਹੜੇ ਐ ਬਾਣਾਂ ਵਿੱਚ ਰੁਲੇ ਤੁਰੇ ਫਿਰਦੇ ਨੇ ਜਾਂ ਵਿਹੜਿਆਂ 'ਚ ਉੱਡੇ ਫਿਰਦੇ ਨੇ ਜਾਂ ਸੜਕਾਂ 'ਤੇ ਕਾਗਜ਼ ਰੁਲੇ ਫਿਰਦੇ ਨੇ, ਉਹ ਮੈਨੂੰ ਨਹੀਂ ਵਧੀਆ ਲੱਗਦੇ। ਬਸ ਮੈਨੂੰ ਇਸ ਤਰ੍ਹਾਂ ਹੁੰਦਾ ਵੀ ਸਾਰੇ ਹਨਾ ਉੱਡੇ ਨਾ ਫਿਰਨ ਕਿਤੇ ਵੀ ਲਿਫਾਫੇ। ਤੇ ਮੈਂ ਦੇਖਦੀ ਹਾਂ ਰੂੜੀ ਵਾਲੇ ਰੇਹ ਦੇ ਵਿੱਚ ਲੋਕਾਂ ਦੇ ਇੰਨੇ ਰੂੜੀ 'ਚ ਲਿਫਾਫੇ ਹੁੰਦੇ ਨੇ, ਫਿਰ ਖੇਤਾਂ 'ਚ ਲਿਫਾਫੇ ਹੁੰਦੇ ਨੇ। ਮੇਰੀ ਇਹ ਕੋਸ਼ਿਸ਼ ਹੁੰਦੀ ਆ ਵੀ ਮੈਂ ਕੋਈ ਵੀ ਰੂੜੀ 'ਤੇ ਲਿਫਾਫਾ ਲੈ ਕੇ ਨਾ ਜਾਵਾਂ। ਤੇ ਸਾਰੇ ਫਿਰ ਨਾ ਮੈਂ ਉਹਦੇ ਵਿੱਚ ਬੋਰੀ 'ਚ ਇਕੱਠੇ ਕਰੀ ਜਾਂਦੀ ਹਾਂ ਜੀ। ਜਦੋਂ ਇਕੱਠੇ ਹੋ ਜਾਂਦੇ ਨੇ, ਹਨਾ, ਦੋ ਗੱਟੇ ਭਰ ਜਾਂਦੇ ਨੇ, ਫਿਰ ਆਪਾਂ ਚੱਕ ਕੇ ਅੱਗ ਲਾ ਦਿੰਦੇ ਹਾਂ। ਹੁਣ ਬਾਕੀ ਹੁਣ ਲੱਕੜ ਦਾ, ਹਨਾ, ਬਰੀਕ ਬਰੀਕ ਟੋਟੇ ਨਿਕਲਦੇ ਨੇ, ਬੋਰਡ ਦੇ ਹੋ ਗਏ, HDMR ਦੇ ਹੋ ਗਏ, ਤੁਹਾਨੂੰ ਪਤਾ ਲੱਕੜ ਦਾ ਕੰਮ ਕਰਦਾ, ਲੱਕੜ ਦਾ ਬੂਰ ਜਿਹਾ ਹੋ ਜਾਂਦਾ। ਇਹ ਸਾਰਿਆਂ ਨੂੰ ਆਪਾਂ ਇਕੱਠੇ ਕਰਕੇ ਅੱਗ ਲਾ ਦਿੰਦੇ ਹਾਂ ਤਾਂ ਕਿ ਇੱਧਰ ਉੱਧਰ ਨਾ ਡਿੱਗਣ। ਤੇ ਅੱਜ ਸੰਡੇ ਕਰਕੇ ਕਾਫੀ ਜ਼ਿਆਦਾ ਕੰਮ ਆਪਣਾ ਘਰ ਦੇ ਵੀ ਵਧੇ ਹੋਏ ਨੇ। ਤੇ ਮਾਸਟਰ ਜੀ ਨੂੰ ਕਿਹਾ ਹੋਇਆ ਸੀ ਵੀ ਤੁਸੀਂ ਉੱਪਰੋਂ ਕੋਠਾ ਸਾਫ਼ ਕਰਿਆ ਆਓ ਜੀ। ਉੱਪਰ ਵੀ ਆਪਣੀ, ਹਨਾ, ਪੌੜੀ ਲੱਗ ਗਈ ਆ, ਉਹਦੇ ਕਰਕੇ ਬਹੁਤ ਜ਼ਿਆਦਾ ਖਲਾਰਾ ਪਿਆ ਹੋਇਆ ਸੀ। ਬਸ ਇਸ ਤੋਂ ਬਾਅਦ ਫਿਰ ਆਪਣੇ ਪੇਂਟ ਵਾਲੇ ਵੀ ਨਾਲ ਹੀ ਆ ਜਾਣਗੇ। ਉਹਨਾਂ ਨੂੰ ਪੇਂਟ ਵਾਲਿਆਂ ਨੂੰ ਹੁਣ 10 ਕੁ ਦਿਨ ਛੁੱਟੀ ਕਰੀ ਸੀ, ਪੌੜੀ ਵਾਲਿਆਂ ਨੇ ਬਹੁਤ ਟਾਈਮ ਲਾ ਦਿੱਤਾ ਪੌੜੀ ਬਣਾਉਣ ਨੂੰ, ਹੁਣ ਉਹ ਵੀ ਆ ਜਾਣਗੇ। ਤੇ ਇੱਕ ਗਰਮੀ ਨੇ ਬਹੁਤ ਤੌਬਾ ਤੌਬਾ ਕਰਵਾਈ ਪਈ ਹੈ। ਲਓ ਜੀ, ਆਪਾਂ ਇਹਨੂੰ ਲਾ ਦਈਏ ਅੱਗ, ਜਿਹੜਾ ਆਪਣਾ ਕਬਾੜ ਪਿਆ ਹੈਗਾ, ਠੀਕ ਹੈ ਜੀ।
ਹਵਾ ਹੀ ਬਹੁਤ ਜ਼ਿਆਦਾ ਚੱਲ ਰਹੀ ਹੈ।
ਮੈਨੂੰ ਤਾਂ ਲੱਗ ਨਹੀਂ ਰਹੀ ਯਾਰ। ਕੱਲ ਕਿੰਨੀ ਗਰਮੀ ਸੀ?
3 ਦਿਨ ਹੋ ਗਏ ਹੁਣ ਗਰਮੀ ਨੂੰ ਪੈਂਦੀ ਨੂੰ। ਅੱਜ ਦਿਨ ਹੈਗਾ ਜੀ ਸੰਡੇ ਦਾ। ਕੱਲ ਤਾਂ ਹਜੇ ਠੀਕ ਸੀ, ਪਰਸੋਂ ਬਾਹਲੀ ਗਰਮੀ। ਪਰਸੋਂ ਅਸੀਂ ਸ਼ੁੱਕਰਵਾਰ ਨੂੰ ਪਟਿਆਲੇ ਵਗ ਗਏ, ਸਾਨੂੰ ਪਤਾ ਸਾਡੀ ਕੀ ਹਾਲਤ ਹੋਊ, ਬੁਰਾ ਹਾਲ ਹੋ ਗਿਆ। ਉਹ ਹੋਏ ਪਏ ਨੇ ਗਿੱਲੇ ਜਿਹੇ ਹੋਏ ਪਏ ਨੇ ਮੀਂਹ ਨਾਲ, ਸਲਾਬ ਚੜੀ ਹੋਈ।
ਉੱਤੇ ਕਾਗਜ਼ ਰੱਖ ਲਓ, ਬੋਰੀ ਨਾ ਰੱਖੋ, ਕਾਗਜ਼ ਰੱਖੋ।
ਬੋਰੀ ਨੂੰ ਤਾਂ ਸੰਗ ਵੱਧ ਲੱਗਦੀ ਹੈ।
ਮੋਮੀ ਕਾਗਜ਼ ਰੱਖੋ ਇੱਕ ਵਾਰ, ਉਹਨੂੰ ਅੱਗ ਚੜ ਜੇ।
ਮੋਮੀ ਖਾ ਗਈ ਮੇਰੇ ਤਾਂ ਆਹ ਲੱਗ ਗਈ, ਮੋਮ ਜੀ ਲੱਗ ਗਈ ਇਹਦੀ। ਲਓ ਜੀ, ਆਪਾਂ ਮਾਫ ਮਚਾ ਦਈਏ, ਠੀਕ ਹੈ, ਫਿਰ ਕਰਦੇ ਹਾਂ ਕੰਮ ਧੰਦੇ। ਕੱਪੜਾ ਲੀੜੇ ਪਾਉਣੀ ਆ ਮਸ਼ੀਨ 'ਚ। ਰਿਪਨ ਨੂੰ ਮੇਰੇ ਤੋਂ ਡੱਬੀ ਮੰਗਾਈ ਪੂਰੀ ਦਰਜਨ ਜਾ ਕੇ ਲਿਆ। ਬਸ ਹੀ ਮੱਚੂਗਾ ਹੌਲੀ ਹੌਲੀ। ਚੱਲ ਰਿਪਨ, ਆਉਣੀ ਆ ਮੈਂ ਬੋਰੀ ਉਲਟਾ ਕੇ। ਚੱਲ ਲੈ ਜਾ, ਆ ਡੱਬੀਆਂ ਲੈ ਜਾ।